ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਅੱਜ ਦੀ ਕਹਾਣੀ ਹੈ ਖੂਹ ਦਾ ਅਸਲੀ ਮਾਲਕ ਕੌਣ। ਇੱਕ ਪਿੰਡ ਵਿੱਚ ਇੱਕ ਔਰਤ ਰਹਿੰਦੀ ਹੈ ਜਿਸ ਦੇ ਪਤੀ ਦੀ ਮੌਤ ਹੋ ਚੁੱਕੀ ਸੀ। ਉਸ ਦੇ ਬੱਚੇ ਵੀ ਅਜੇ ਛੋਟੇ ਸਨ ਤੇ ਉਸ ਕੋਲ ਕੁਝ ਖੇਤੀਯੋਗ ਜ਼ਮੀਨ ਸੀ। ਉਸ ਦਾ ਗੁਜ਼ਾਰਾ ਉਸੇ ਜ਼ਮੀਨ ਦੇ ਸਿਰੋਂ ਹੁੰਦਾ ਸੀ, ਪਰ ਜ਼ਮੀਨ ਦੀ ਸਿੰਚਾਈ ਲਈ ਪਾਣੀ ਦੀ ਸਮੱਸਿਆ ਬਣੀ ਰਹਿੰਦੀ ਸੀ, ਕਿਉਂਕਿ ਮੀਂਹ ਦੇ ਪਾਣੀ ਤੋਂ ਬਿਨਾਂ ਸਿੰਚਾਈ ਦਾ ਕੋਈ ਹੋਰ ਸਾਧਨ ਹੀ ਨਹੀਂ ਸੀ। ਉਸ ਨੇ ਆਪਣੇ ਸਾਰੇ ਗਹਿਣੇ ਗੱਟੇ ਵੇਚ ਕੇ ਜ਼ਮੀਨ ਦੀ ਸਿੰਚਾਈ ਲਈ ਇੱਕ ਖੂਹ ਬਣਵਾਇਆ। ਇਹ ਖੂਹ ਉਸਨੇ ਖੇਤਾਂ ਵਿੱਚ ਉਸ ਜਗ੍ਹਾ ਬਣਵਾਇਆ ਸੀ ਜਿੱਥੋਂ ਅੱਗੇ ਉਸਦੇ ਦਿਓਰ ਦੀ ਜ਼ਮੀਨ ਸ਼ੁਰੂ ਹੋ ਜਾਂਦੀ ਸੀ। ਬੱਚੇ ਛੋਟੇ ਹੋਣ ਕਰਕੇ ਅਤੇ ਖੁਦ ਔਰਤ ਹੋਣ ਕਰਕੇ ਉਸਨੇ ਖੂਹ ਬਣਵਾਉਣ ਦਾ ਸਾਰਾ ਕੰਮ ਵੀ ਆਪਣੇ ਦਿਓਰ ਨੂੰ ਕਹਿ ਕੇ ਕਰਵਾਇਆ। ਜਦੋਂ ਖੂਹ ਬਣ ਕੇ ਤਿਆਰ ਹੋ ਗਿਆ ਤਾਂ ਉਸਦੇ ਦਿਓਰ ਨੇ ਉਸ ਨੂੰ ਕਿਹਾ ਕਿ ਉਹ ਵੀ ਆਪਣੇ ਖੇਤਾਂ ਨੂੰ ਪਾਣੀ ਲਾ ਲਿਆ ਕਰੇ, ਇਸ ਦੀ ਖੂਹ ਦੀ ਵਰਤੋਂ ਕਰ ਲਿਆ ਕਰੇ, ਜਿਸ ਦੇ ਬਦਲੇ ਵਿੱਚ ਉਹ ਖੇਤੀ ਵਿੱਚ ਉਹਦੀ ਮਦਦ ਕਰ ਦਿਆ ਕਰੇਗਾ। ਉਸ ਵਿਚਾਰੀ ਨੇ ਵੀ ਖੁਸ਼ੀ-ਖੁਸ਼ੀ ਆਗਿਆ ਦੇ ਦਿੱਤੀ। ਕੁਝ ਚਿਰ ਬਾਅਦ ਉਸਦੇ ਦਿਓਰ ਦੇ ਮਨ ਵਿੱਚ ਬੇਈਮਾਨੀ ਆ ਗਈ ਤੇ ਉਹ ਆਪ ਖੂਹ ਦਾ ਮਾਲਕ ਬਣ ਬੈਠਾ। ਉਸਨੇ ਆਪਣੀ ਭਰਜਾਈ ਨੂੰ ਪਾਣੀ ਦੇਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਉਸ ਔਰਤ ਨੇ ਆਪਣੇ ਦਿਓਰ ਅੱਗੇ ਬਥੇਰੇ ਤਰਲੇ ਕੀਤੇ, ਪਰ ਉਹ ਤਾਂ ਉਸ ਨੂੰ ਇੱਕ ਬੂੰਦ ਪਾਣੀ ਦੇਣ ਤੋਂ ਵੀ ਇਨਕਾਰੀ ਹੋ ਗਿਆ। ਸਾਰੇ ਯਤਨ ਕਰਨ ਤੋਂ ਬਾਅਦ ਉਹ ਔਰਤ maharajaranjitsingh ਦੇ ਦਰਬਾਰ ਵਿੱਚ ਪੇਸ਼ ਹੋਈ। ਦੱਸਿਆ ਕਿ ਕਿਵੇਂ ਉਸਨੇ ਆਪਣੇ ਸਾਰੇ ਗਹਿਣੇ ਵੇਚ ਕੇ ਇੱਕ ਖੂਹ ਬਣਵਾਇਆ ਸੀ ਤੇ ਉਹ ਚੱਜ ਨਾਲ ਖੇਤੀ ਕਰ ਸਕੇ ਤੇ ਉਸਦੇ ਬੱਚੇ ਸੁੱਖ ਨਾਲ ਰਹਿ ਸਕਣ, ਪਰ ਹੁਣ ਉਸ ਖੂਹ ਦੇ ਵਿੱਚੋਂ ਇੱਕ ਘੁੱਟ ਪਾਣੀ ਭਰਨਾ ਵੀ ਉਸ ਨੂੰ ਨਸੀਬ ਨਹੀਂ ਹੋ ਰਿਹਾ। maharajaranjitsingh ਨੇ ਪੁੱਛਿਆ, ਬੀਬੀ, ਤੇਰਾ ਕੋਈ ਗਵਾਹ ਹੈ? ਜਿਸ ਕਾਰੀਗਰ ਨੇ ਖੂਹ ਪੁੱਟਿਆ ਹੈ, ਕੀ ਉਹ ਤੇਰੇ ਹੱਕ ਵਿੱਚ ਗਵਾਹੀ ਦੇਵੇਗਾ? ਕੀ ਪਿੰਡ ਦਾ ਕੋਈ ਮੋਹਤਬਾਰ ਬੰਦਾ ਕਹਿ ਸਕਦਾ ਕਿ ਉਹ ਖੂਹ ਤੂੰ ਬਣਵਾਇਆ? ਉਹ ਔਰਤ ਰੋਣ ਲੱਗ ਪਈ ਤੇ ਕਹਿਣ ਲੱਗੀ, ਮਹਾਰਾਜ, ਮੇਰਾ ਗਵਾਹ ਤਾਂ ਬਸ ਵਾਹਿਗੁਰੂ ਹੀ ਹੈ। ਖੂਹ ਬਣਵਾਉਣ ਦਾ ਸਾਰਾ ਕੰਮ ਮੈਂ ਆਪਣੇ ਦਿਓਰ ਜ਼ਰੀਏ ਹੀ ਕਰਵਾਇਆ ਸੀ। ਪੈਸੇ ਮੇਰੇ ਹੀ ਖਰਚ ਹੁੰਦੇ ਸਨ। ਮੇਰੇ ਕੋਲੋਂ ਹੀ ਪੈਸੇ ਲੈ ਕੇ ਮੇਰਾ ਦਿਓਰ ਅੱਗੇ ਖੂਹ ਪੁੱਟਣ ਵਾਲੇ ਕਾਰੀਗਰਾਂ ਨੂੰ ਦਿੰਦਾ ਸੀ। ਸਭ ਵਸਤੂਆਂ ਮੇਰੇ ਤੋਂ ਪੈਸੇ ਲੈ ਕੇ ਹੀ ਖਰੀਦੀਆਂ ਗਈਆਂ ਸਨ। ਕਾਰੀਗਰਾਂ ਦਾ ਰੋਟੀ ਪਾਣੀ ਤੱਕ ਮੈਂ ਆਪ ਬਣਾ ਕੇ ਭੇਜਦੀ ਰਹੀ ਸਾਂ। ਹੁਣ ਮੇਰੇ ਦਿਓਰ ਨੇ ਉਹ ਸਾਰੇ ਲੋਕ ਆਪਣੇ ਹੱਕ ਵਿੱਚ ਕਰ ਲਏ ਹਨ। ਮੇਰੀ ਵਿਧਵਾ ਦੀ ਕੌਣ ਗਵਾਹੀ ਭਰਦਾ ਹੈ? ਉਸ ਔਰਤ ਨੂੰ ਭੁੱਬਾਂ ਮਾਰ ਕੇ ਰੋਂਦੀ ਵੇਖ ਕੇ maharajaranjitsingh ਨੂੰ ਉਸ ਉੱਤੇ ਤਰਸ ਆ ਗਿਆ। ਉਹ ਕਹਿਣ ਲੱਗੇ, ਬੀਬੀ, ਹੁਣ ਤੂੰ ਆਪਣੇ ਘਰ ਜਾ। ਮੈਂ ਦੋ ਕੁ ਦਿਨਾਂ ਵਿੱਚ ਤੇਰਾ ਖੂਹ ਤੈਨੂੰ ਵਾਪਸ ਦਵਾ ਦਿਆਂਗਾ। ਬਸ ਤੂੰ ਆਪਣੇ ਇੱਥੇ ਆਉਣ ਦੀ ਗੱਲ ਕਿਸੇ ਹੋਰ ਅੱਗੇ ਨਾ ਕਰੀਂ। ਅਗਲੇ ਦਿਨ maharajaranjitsingh ਆਪਣੇ ਇੱਕ ਦਰਬਾਰੀ ਨੂੰ ਨਾਲ ਲੈ ਕੇ ਉਸ ਔਰਤ ਦੇ ਖੇਤਾਂ ਵਿੱਚ ਉਸ ਦੇ ਖੂਹ 'ਤੇ ਜਾ ਕੇ ਬੈਠ ਗਏ।
ਉਹਨਾਂ ਨੇ ਆਪਣੇ ਦਰਬਾਰੀ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਕੁਝ ਚਿਰ ਮਗਰੋਂ ਮਹਾਰਾਜੇ ਨੇ ਇੱਕ ਆਦਮੀ ਨੂੰ ਭੇਜ ਕੇ ਉਸ ਔਰਤ ਦੇ ਦਿਓਰ ਨੂੰ, ਜੋ ਕਿ ਖੂਹ ਦਾ ਮਾਲਕ ਬਣਿਆ ਫਿਰਦਾ ਸੀ, ਬੁਲਵਾਇਆ। ਔਰਤ ਦਾ ਦਿਓਰ ਆਇਆ ਤਾਂ ਮਹਾਰਾਜਾ ਸਾਹਿਬ ਨੂੰ ਖੂਹ ਦੀ ਮੁੰਡੇਰ ਉੱਤੇ ਬੈਠਿਆਂ ਵੇਖ ਕੇ ਪਹਿਲਾਂ ਤਾਂ ਘਬਰਾ ਗਿਆ। ਉਸ ਨੇ ਸੋਚਿਆ ਕਿ ਸ਼ਾਇਦ ਕਿਸੇ ਨੇ ਉਸ ਦੀ ਸ਼ਿਕਾਇਤ ਮਹਾਰਾਜੇ ਕੋਲ ਕਰ ਦਿੱਤੀ ਹੈ। ਕੁਝ ਹੌਸਲਾ ਜਿਹਾ ਕਰਕੇ ਉਸ ਨੇ ਮਹਾਰਾਜੇ ਦੇ ਚਰਨ ਛੂਹੇ ਤੇ ਕਹਿਣ ਲੱਗਾ, "ਹੁਕਮ ਕਰੋ ਸਰਕਾਰ।" ਮਹਾਰਾਜੇ ਨੇ ਉਸ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਵੇਖਿਆ ਅਤੇ ਫਿਰ ਖੂਹ ਵੱਲ ਇਸ਼ਾਰਾ ਕਰਦੇ ਹੋਏ ਕਿਹਾ, "ਭਾਈ, ਤੇਰੇ ਖੂਹ ਵਿੱਚ ਸਾਡੀ ਮੋਹਰਾਂ ਦੀ ਇੱਕ ਥੈਲੀ ਡਿੱਗ ਗਈ ਹੈ। ਇੱਥੇ ਮੁੰਡੇਰ ਉੱਤੇ ਰੱਖੀ ਹੋਈ ਸੀ ਤੇ ਅਚਾਨਕ ਤਿਲਕ ਕੇ ਵਿੱਚ ਜਾ ਪਈ। ਉਸ ਵਿੱਚ 500 ਮੋਹਰਾਂ ਨੇ। ਕਢਵਾ ਕੇ ਕੱਲ੍ਹ ਨੂੰ ਦਰਬਾਰ ਵਿੱਚ ਭੇਜ ਦੇਵੀਂ। ਮੈਂ ਜਾ ਰਿਹਾ ਹਾਂ। ਇਸ ਵੇਲੇ ਮੇਰੇ ਕੋਲ ਸਮਾਂ ਨਹੀਂ ਹੈ। ਧਿਆਨ ਰੱਖਣਾ, ਜੇ ਮੋਹਰਾਂ ਚੋਰੀ ਹੋ ਗਈਆਂ ਜਾਂ ਘੱਟ ਹੋਈਆਂ ਤਾਂ ਜ਼ਿੰਮੇਵਾਰੀ ਤੇਰੀ ਹੋਵੇਗੀ।" ਇਹ ਗੱਲ ਸੁਣਦੇ ਸਾਰ ਹੀ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਖੂਹ ਬੜਾ ਡੂੰਘਾ ਸੀ ਤੇ ਉੱਤੋਂ ਰਾਤ ਪੈਣ ਵਾਲੀ ਸੀ। ਨੇੜੇ-ਤੇੜੇ ਕੋਈ ਬੰਦਾ ਵੀ ਨਹੀਂ ਸੀ ਜੋ ਖੂਹ 'ਚ ਉਤਰਨ ਦੀ ਹਿੰਮਤ ਕਰੇ। ਨਾਲੇ ਕੌਣ ਸਰਕਾਰੀ ਅਮਾਨਤ ਨੂੰ ਖੂਹ ਵਿੱਚੋਂ ਕੱਢੇਗਾ? ਕੌਣ ਸਾਰੀ ਰਾਤ ਇੱਥੇ ਪਹਿਰਾ ਦੇਵੇਗਾ? ਪੋਟਲੀ ਖੁੱਲ੍ਹ ਕੇ ਮੋਹਰਾਂ ਵਿੱਚ ਰਹਿ ਗਈਆਂ ਹੋਣ ਤਾਂ ਕੌਣ ਭਰਪਾਈ ਕਰੇਗਾ? ਇਹ ਸਭ ਸੋਚ-ਵਿਚਾਰ ਕਰਕੇ ਉਹ ਕਹਿਣ ਲੱਗਾ, "ਮਹਾਰਾਜ, ਇਹ ਖੂਹ ਮੇਰਾ ਨਹੀਂ ਹੈ। ਇਹ ਖੂਹ ਮੇਰੀ ਵੱਡੀ ਭਰਜਾਈ ਦਾ ਹੈ। ਮੈਂ ਤਾਂ ਰਿਸ਼ਤੇਦਾਰ ਹੋਣ ਕਰਕੇ ਇਸ ਖੂਹ ਵਿੱਚੋਂ ਲੋੜ ਅਨੁਸਾਰ ਥੋੜ੍ਹਾ ਬਹੁਤ ਪਾਣੀ ਵਰਤ ਲੈਂਦਾ ਹਾਂ। ਤੁਸੀਂ ਜੋ ਵੀ ਹੁਕਮ ਕਰਨਾ ਹੈ, ਉਸੇ ਨੂੰ ਕਰੋ।" ਮਹਾਰਾਜੇ ਨੇ ਉਸੇ ਵੇਲੇ ਉਸ ਔਰਤ ਨੂੰ ਪਿੰਡੋਂ ਸੱਦਿਆ ਅਤੇ ਸਾਰਿਆਂ ਦੇ ਸਾਹਮਣੇ ਉਸ ਦੇ ਦਿਓਰ ਤੋਂ ਦੁਬਾਰਾ ਪੁੱਛਿਆ, "ਹਾਂ ਦੱਸ ਭਾਈ, ਇਹ ਖੂਹ ਕਿਸ ਦਾ ਹੈ?" ਔਰਤ ਦੇ ਦਿਓਰ ਨੇ ਝਟਪਟ ਉੱਤਰ ਦਿੱਤਾ, "ਮਹਾਰਾਜ, ਇਹ ਖੂਹ ਮੇਰੀ ਇਸੇ ਭਰਜਾਈ ਦਾ ਹੈ। ਮੇਰਾ ਇਸ ਖੂਹ ਨਾਲ ਕੋਈ ਵਾਹ-ਵਾਸਤਾ ਨਹੀਂ ਹੈ।" maharajaranjitsingh ਨੇ ਉਸ ਔਰਤ ਨੂੰ ਕਿਹਾ, "ਲੈ ਬੀਬੀ, ਹੁਣ ਸਾਂਭ ਲੈ ਆਪਣਾ ਖੂਹ।" ਉਸ ਔਰਤ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਲੱਖ-ਲੱਖ ਅਸੀਸਾਂ ਦਿੱਤੀਆਂ। ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, "ਬੀਬੀ, ਮੈਨੂੰ ਬਸ ਇੰਨੀ ਕੁ ਅਸੀਸ ਦੇ ਕਿ ਮੇਰੇ ਹੱਥੋਂ ਕਦੇ ਕਿਸੇ ਨਾਲ ਅਨਿਆਂ ਨਾ ਹੋਵੇ।"